ਇਹ ਆ ਬਾਈ ਅੰਦਰ, ਇਹਨਾਂ ਨੂੰ ਤੁਸੀਂ ਜਾਣਦੇ ਹੀ ਹੋ, ਜਮਾਂ ਦਰਬਾਰ ਸਾਹਿਬ ਦੇ ਨੇੜੇ ਆ ਗਏ।
ਇਹ ਕਲੀਆਂ ਦੇ ਬਾਦਸ਼ਾਹ। ਰਾਤ ਨੂੰ ਜਿੱਦਾਂ ਬੰਦੇ ਨੇ ਨਾ ਸਵਿਫਟ ਪਿੱਛੇ ਲਾ ਲਈ ਮੁੰਡਿਆਂ ਨੇ
ਤੇਰੇ ਪਿੱਛੇ,
ਆ ਗਿੱਲਾ ਟੱਪਿਆ, ਅਗਲਾ ਕਹਿੰਦਾ ਰਾਸ਼ਾ ਬਾਹਰੋਂ ਵਾਰੀ ਮੱਥਾ ਟੇਕ ਕੇ ਤੁਰ ਪੈਂਦਾ।
ਹਾਂ ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਅਸੀਂ ਸਾਰਾ ਟੱਬਰ ਆਏ ਹੋਏ ਸੀ ਨਾ, ਬਾਹਰੋਂ ਟੇਕ ਕੇ ਬਾਹਰ ਹੀ।
ਹਾਂ,
ਹਾਂ, ਰਾਹ ਚ ਬਾਹਲਾ ਸੀ ਉਦੋਂ।
ਤੂੰ ਇਹ ਦੇਖ ਲੈ, ਇਹ ਤੁਸੀਂ ਜਦੋਂ ਉੱਧਰ ਨੂੰ ਗਏ, ਅਸੀਂ ਉੱਥੇ ਜਿੱਥੇ ਆਪਾਂ ਕੱਪੜੇ ਨਹੀਂ ਜਮਾ ਕਰਾਏ ਗੱਠੜੀ ਘਰ, ਉਹਦੇ ਬਿਲਕੁਲ
ਹਾਂ ਆਹੋ, ਅੱਜ ਤੱਕ ਕਿੰਨੀ ਵਾਰੀ ਜਾਇਆ ਦਰਬਾਰ ਸਾਹਿਬ ਮੈਂ, ਜਿਹੜੀ ਜਿਹੜੀ ਜਗ੍ਹਾ ਪੰਮਾ ਮੱਥਾ ਟਿਕਾ ਲਿਆ ਨਾ, ਉਹ ਜਗ੍ਹਾ ਅੱਜ ਤੱਕ ਗਏ ਹੀ ਨਹੀਂ ਸੀ ਕਦੇ ਬਾਈ। ਨਾ ਪਤ ਨੌਲੇਜ ਵੀ ਹੈ ਨਹੀਂ ਸੀ, ਐਵੇਂ ਤੁਹਾਨੂੰ ਕਹਾ ਨਾ ਵੀ ਕਿਹੜਾ ਗੁਰਦੁਆਰਾ ਸਾਹਿਬ ਕਿਹੜੀ ਜਗ੍ਹਾ ਕਿਹਦੀ ਬਣੀ, ਕਿਹੜੀ ਕਿਹਦੀ ਬਣੀ ਆ।
ਓ ਭਾਈ ਇਹ ਬਿਲਕੁਲ
ਦੋ ਵਾਰੀ ਇੱਕ ਇੱਕ ਥੈਲਾ ਪਾਇਆ ਸੀ, ਮੰਨ ਲਓ ਡੇਢ ਡੇਢ ਕਿੱਲੇ ਨੂੰ। ਤੇ ਹੁਣ ਲੱਗਿਆ ਪੰਦਰਾਂ ਸੌ ਨੌ ਦੇ ਵਿੱਚ ਯੂਰੀਆ ਤੇ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਸਮਾਂ ਹੋ ਗਿਆ ਸ਼ਾਮ ਦਾ ਸੱਤ ਕੁ ਵਜੇ ਦਾ। ਅੱਜ ਚੱਲੇ ਹਾਂ ਦਰਬਾਰ ਸਾਹਿਬ ਨੂੰ, ਅੰਮ੍ਰਿਤਸਰ ਦਰਬਾਰ ਸਾਹਿਬ। ਤੇ ਸੋਨੀ ਹੁਣੀ ਆਉਂਦੇ ਆ, ਦੇਖਦੇ ਆ ਕਿੰਨੇ ਕੁ ਸਮੇਂ 'ਚ ਆਉਂਦੇ ਆ। ਕਹਿੰਦੇ ਸੀਗੇ ਅੱਠ ਕੁ ਵਜੇ ਤੁਰਾਂਗੇ, ਹੁਣ ਬਾਕੀ ਆਇਆ ਤੇ ਜਾਣੀਏ। ਅੱਠ ਵਜੇ ਆਉਂਦੇ ਆ, ਸਾਢੇ ਅੱਠ ਆਉਂਦੇ ਆ, ਨੌ ਵਜੇ, ਜਦੋਂ ਵੀ ਆਉਂਦੇ ਆ ਫਿਰ ਮਿਲਾਉਂਦੇ ਆ ਤੁਹਾਨੂੰ, ਜਾ ਕੇ ਕਰਦੇ ਆ ਫਿਰ ਗੱਲਬਾਤ ਉਹਨਾਂ ਦੇ ਆਇਆਂ ਤੇ। ਲਓ ਵੀ ਪਿੰਡੋਂ ਹੋ ਗਏ ਸੀ ਵੀਡੀਓ ਬਣਾਉਣ ਨੂੰ ਥੋੜਾ ਲੇਟ ਕੰਮ।
ਇੱਕ ਵਾਰੀ ਇੱਥੇ ਆਉਣਾ ਪੈ ਗਿਆ, ਦੋ ਵਾਰੀ।
ਪਹਿਲਾਂ ਤੁਹਾਨੂੰ ਦੱਸਿਆ ਹੀ ਸੀ ਵੀ ਦਰਬਾਰ ਸਾਹਿਬ ਨੂੰ ਚੱਲੇ ਆ, ਅੱਗੇ ਜਾਂਦੇ ਨੇ ਦਿਨੇ ਆਏ ਸੀ, ਪਹਿਲੀ ਵਾਰੀ ਚੱਲੇ ਰਾਤ ਨੂੰ, ਵੀ ਮੱਥਾ ਟੇਕਣਾ ਥੋੜਾ ਸੌਖਾ ਹੋ ਜਾਂਦਾ। ਢਾਬੇ ਤੇ ਬੈਠੇ ਸੀ, ਹੁਣ ਇੱਥੇ ਲਾਈਟ ਲੂਟ ਦਾ ਸਿਸਟਮ ਹੈਗਾ, ਵੀਡੀਓ ਬਣ ਜੂ ਮੈਂ ਕਿਹਾ। ਤੇ ਸੋਨੀਆ, ਪੰਮਾ, ਇੰਦਰ ਬਾਈ ਤੇ ਵੀਰ ਉਹਨਾਂ ਦਾ ਨਾਂ ਕੀ ਆ?
ਮੇਰਾ ਸੈਣੀ ਕਹਿੰਦੇ ਵੀਰੇ, ਜਸਵਿੰਦਰ।
ਸੈਣੀ, ਜਸਵਿੰਦਰ ਸੈਣੀ।
ਹਾਂ ਹਾਂ।
ਚਲੋ ਬਾਕੀ ਆ ਤੁਹਾਨੂੰ ਬਾਕੀ ਮੈਂਬਰਾਂ ਨੇ ਮਿਲਾਉਣੇ ਆ। ਅੰਮ੍ਰਿਤਸਰ ਦੇ ਨੇੜੇ ਹੀ ਆ ਥੋੜਾ ਜਿਹਾ, ਮੈਨੂੰ ਲੱਗਦਾ ਅੱਧੇ ਘੰਟੇ ਦੀ ਬਾਟ ਰਹਿੰਦੀ ਹੋਣੀ ਆ ਨਾ।
ਅੱਧੇ ਘੰਟੇ।
ਇਹ ਆ ਬਾਈ ਇੰਦਰ, ਤੇ ਇਹਨਾਂ ਨੂੰ ਤੁਸੀਂ ਜਾਣਦੇ ਹੀ ਹੋ, ਸੋਨੀ ਸੋਨੀ ਗਰੇਵਾਲ।
ਇਹ ਕਲੀਆਂ ਦੇ ਬਾਦਸ਼ਾਹ।
ਤੇ ਇਹਨਾਂ ਨੂੰ ਪਿੱਛੇ ਦਿਲਜੀਤ ਜੀ ਆਪਣੇ ਕੋਲਡ ਡਰਿੰਕ ਫੜਾਉਂਦੇ ਹੋਏ ਤੇ ਨਾਲ ਪੰਮਾ, ਪੰਮੇ ਗਰੇਵਾਲ ਕਹਿਣ ਲੱਗਿਆ ਸੀ ਮੈਂ। ਤੇ ਦੋ ਦਾਲਾਂ ਮੰਗਾ ਲਈਆਂ, ਵਿੱਚ ਘਿਓ ਹੈ ਨਹੀਂ, ਮੈਨੂੰ ਲੱਗਦਾ ਕੱਲੀਆਂ ਦਾਲਾਂ ਹੀ ਨੇ। ਤੜਕਾ ਦਾਲ ਹੈ, ਘਿਓ ਦਾਲ ਵਾਲੀ ਕਿਹੜੀ ਹੈ?
ਇਹ ਤੜਕੇ ਵਾਲਾ।
ਇਹ ਤੜਕਾ ਦਾਲ ਹੈ, ਤੜਕਾ।
ਇਹ ਤੜਕੇ ਬਣਾਈ ਆ, ਤੜ ਤੜਕੇ ਦੀ ਤਾਂ ਨਹੀਂ ਬਣਾਈ ਤੂੰ?
ਯਾਰ ਕੁਛ ਪਾ ਤਾਂ ਦਿੰਦੇ ਮਾੜਾ ਜਿਹਾ, ਐਂ ਤਾਂ ਖੁਸ਼ਕੀ ਕਰ ਦੂ ਸਾਨੂੰ ਇਹ।
ਤੜਕਾ ਲਾਉਣ ਗਏ, ਤੜਕੇ ਦੀ ਤਾਂ ਨਹੀਂ ਬਣਾਈ ਤੂੰ? ਤੜਕਾ ਲਾਉਣ ਨੂੰ ਗਈ, ਮੈਂ ਕਿਹਾ ਤੜਕੇ ਦੀ ਤਾਂ ਨਹੀਂ।
ਦੋ ਦਾਲਾਂ ਮੰਗਾ ਲਈਆਂ, ਰੋਟੀ ਹੁਣ ਆਉਂਦੀ ਆ, ਦਿੰਨੇ ਆ ਗੇੜਾ।
ਲਾ ਲਾ
ਪਹੁੰਚ ਗਏ ਜੀ, ਜੋੜਾ ਜਮਾ ਜਮਾ ਕਰਾ ਛੱਡਿਆ। ਹੁਣ ਨੰਗਾ ਪੈਰੀ ਹੋ ਕੇ ਤੁਰੇ ਜਾਂਦੇ ਆ, ਦੋ ਅੱਗਾਂ ਤੇ ਦੋ ਪਿਛਾਂਹ ਆਏ। ਜਮਾ ਦਰਬਾਰ ਸਾਹਿਬ ਦੇ ਨੇੜੇ ਆ ਗਏ।
ਸਮਾਂ ਹੋ ਗਿਆ ਇੱਕ ਵਜੇ ਦਾ, ਹਜੇ ਕੋਈ ਲਾਈਨ ਨਹੀਂ, ਸਭ ਬੈਠੇ ਆ ਇਸ਼ਨਾਨ ਕਰੀ, ਸਾਰੇ ਪਾਸੇ ਭਰਿਆ ਪਿਆ। ਢਾਈ ਵਜੇ ਦਰਬਾਰ ਖੁੱਲ ਜਾਂਦਾ, ਲੋਕ ਲਾਈਨ 'ਚ ਲੱਗ ਜਾਂਦੇ ਆ। ਹੁਣ ਇਸ਼ਨਾਨ ਪਾਣੀ ਕਰਦੇ ਆ। ਸਮਾਂ ਹੋ ਗਿਆ ਦੋ ਵਜੇ ਦਾ, ਮਹਾਰਾਜ ਪ੍ਰਕਾਸ਼ ਕਰਨ ਲੈ ਕੇ ਚੱਲੇ ਨੇ, ਸੰਗਤ ਜਾਂਦੀ ਆ। ਇੱਥੇ ਗੁਰੂ ਘਰ ਆ ਕੇ ਜਿਹੜਾ ਸਕੂਨ ਮਿਲਦਾ ਉਹ ਵੱਖਰਾ ਹੀ ਆ, ਬਹੁਤ ਆਨੰਦ ਆ। ਪਹਿਲੀ ਵਾਰੀ ਹੋਇਆ ਇੰਨੇ ਸਾਲਾਂ 'ਚ ਜਿਹੜਾ ਇੱਥੇ ਆ ਕੇ ਆਨੰਦ ਨਾਲ ਸਕੂਨ ਨਾਲ ਮੱਥਾ ਟੇਕਿਆ ਗਿਆ।
ਏਜੰਸੀ ਦੇ ਵਿੱਚ ਕਹਿੰਦਾ ਸੱਤ ਦਿਨ ਲੱਗਣੇ ਆ, ਕਹਿੰਦਾ ਬਾਹਰ ਵਾਲਾ ਬੰਦਾ ਕਹਿੰਦਾ ਮੈਂ ਚਾਰ ਦਿਨ ਦੇ ਵਿੱਚ ਗੱਡੀ ਕਲੀਅਰ ਕਰ ਦੂੰ। ਉਹ ਤੁਸੀਂ ਇਹ ਦੇਖ ਲਓ, ਉਹ ਬੰਦੇ ਨੇ ਕੀ ਕੀਤਾ, ਕਲੇਮ ਲੈਣ ਦੇ ਚੱਕਰ 'ਚ ਫਰੰਟ ਲਾਈਟਾਂ ਦੂਜੇ ਪਾਸੇ ਕਰਤੀਆਂ ਤੇ ਆਪਣਾ ਬੰਪਰ ਵੀ, ਲਾਈਟਾਂ ਪਿੱਛੇ ਵਾਲੀ ਟੇਲ ਲਾਈਟ, ਉਹ ਗੱਡੀ ਨਾ ਅੱਗੇ ਪਿੱਛੋਂ ਭੰਨਤੀ ਕਲੇਮ ਲੈਣ ਕਰਕੇ। ਅੱਗੇ ਪਿੱਛੋਂ ਗੱਡੀ ਸਾਰੀ ਭੰਨ ਕੇ ਉਹਦੀ ਮੈਂ ਕਹਿੰਦਾ ਗੱਡੀ ਦਾ ਨਾਸ ਮਾਰਤਾ। ਬਿੱਲ ਬਣਾਤਾ, ਐਸਟੀਮੇਟ ਲਿਆ ਪਚਾਨਵੇਂ ਹਜ਼ਾਰ ਦਾ ਐਸਟੀਮੇਟ ਦਿੱਤਾ ਸੀ ਉਹਨੂੰ। ਜਿਵੇਂ ਹੁਣ ਪੰਤਾਲੀ ਹਜ਼ਾਰ ਦਾ ਕਰਤਾ, ਹੁਣ ਜੇ ਪੰਤਾਲੀ ਹਜ਼ਾਰ ਰੁਪਏ ਦਾ ਬਿੱਲ ਬਣਿਆ, ਜਦੋਂ ਅਗਲੀ ਵਾਰ ਇੰਸ਼ੋਰ ਹੋਊਗੀ, ਇੰਸ਼ੋਰ ਵੱਧ ਕੇ ਲੱਗੂਗੀ ਨਾ, ਦੋ ਪਰਸੈਂਟ ਵਧੂਗੀ।
ਹਾਂ ਹਾਂ,
ਤੇ ਵੀਰੇ ਉਹ ਡੈਰੀ ਦੇ ਨਾਲ ਨਹੀਂ ਹੈਗੀ ਜਿਹੜੀ ਡੈਰੀ ਦੇ ਨਾਲ ਫੈਕਟਰੀ ਆ
ਜਿਹੜਾ ਦੋ ਤਿੰਨ ਹਜ਼ਾਰ ਬਚਣਾ ਹੁੰਦਾ ਉਹ ਬਚਦਾ ਨਹੀਂ, ਹਜ਼ਾਰ ਰੁਪਈਆ ਉਦਾਂ ਪਲੰਟੀ ਪੈ ਜਾਂਦੀ ਆ, ਚਾਰ ਹਜ਼ਾਰ
ਹਾਂ
ਮੰਮੂ ਮੰਮੂ ਹੁਣਾਂ ਦੀ, ਜਾਂ ਤੁਸੀਂ ਜਾਣਦੇ ਹੋਵੋਗੇ।
ਦਾ ਖਰਚਾ ਵੱਧ ਜਾਂਦਾ ਜੇ ਇੰਸ਼ੋਰ ਇੱਕ ਵਾਰੀ ਆਪਾਂ ਇੰਸ਼ੋਰ ਲੈ ਲਈ।
ਡੈਰੀ ਨਹੀਂ ਹੈਗੀ ਗਿੱਲ ਪਿੰਡ ਵਾਲੀ, ਉਹਦੇ ਨਾਲ ਫੈਕਟਰੀ ਆ ਮੰਮੂ ਹੁਣਾਂ ਦੀ।
ਅੱਛਾ,
ਢਾਬੇ ਤੇ ਬੈਠੇ ਰਹਿ ਚੱਲਦੀਆਂ
ਚਾਬੀ ਦੇ
ਉਹ ਕਹਿੰਦਾ ਵੀ ਹਜ਼ਾਰ ਰੁਪਏ ਦਾ ਫਰਕ ਪੈਣਾ,
ਨੇ, ਵਾਪਸੀ ਕਰ ਲਈ, ਵਾਪਸੀ ਵੇਲੇ ਚਾਹ ਪੀਤੀ ਜਾ
ਚਾਬੀ ਦੇਈ।
ਹਜ਼ਾਰ ਰੁਪਏ ਦਾ ਤਾਂ ਕੀ ਫਰਕ ਪੈਣਾ?
ਰਹੀ ਆ।
ਇੰਸ਼ੋਰ ਗੱਡੀ ਵੀ
ਮੰਮੂ ਹੁਣਾਂ ਦੀ ਫੈਕਟਰੀ ਆ, ਉਹ ਗਈ ਦਿੱਲੀ ਨੂੰ।
ਪੋਮਾ ਜੀ ਉਹਨੇ ਵੀ ਚਾਹ ਪੀ ਰਹੇ ਨੇ ਇਧਰ।
ਉਹ ਗੱਡੀ ਨਵੀਂ ਆਪਣੀ ਨੋਵਾ ਗੱਡੀ ਨਵੀਂ, ਰਸਤੇ 'ਚ ਗੱਡੀ ਹੈ ਨਾ, ਉਹ ਉਹਨੇ ਖੜਾ ਲਈ, ਉਹਨੇ ਰਸਤੇ 'ਚ
ਉਹ ਜਿਹੜਾ ਗੱਡੀ ਭੰਨੀ ਆ, ਬੰਪਰ ਵੀ ਵਿੱਚ ਵਾੜ ਤੇ ਪਿੱਛੇ ਵਾਲੇ ਬੰਪਰ ਵੀ ਤੋੜ ਤੇ, ਉਹ ਵੀ ਜਿਹੜੇ ਆਪਾਂ
ਸਾਰੇ ਆਪਣੀਆਂ ਸਕੀਮਾਂ ਦੇ ਰਹੇ ਨੇ ਪੂਰੀਆਂ ਐਨ।
ਗੱਡੀ ਖੜਾ ਲਈ, ਕੋਈ ਸਮਾਨ ਲੈਣ ਲੱਗ ਗਏ ਤੇ ਥੋੜਾ ਚਿਰ ਹੈ ਸੋਨੂੰ।
ਕੀ ਆ, ਮੈਂ ਕਹਿੰਦਾ ਬੀਂਡੇ ਬਣਾ ਦੋ ਇੱਕ ਵਾਰੀ, ਕੋਈ ਗੱਡੀ ਕਹਿੰਦੇ ਨਾਲ ਲਾਉਣੀ ਹੋਵੇ ਰਾਤ ਨੂੰ, ਜਿੱਦਾਂ ਬੰਦੇ ਨੇ ਨਾ ਸਵਿਫਟ ਪਿੱਛੇ ਲਾ ਲਈ ਮੁੰਡਿਆਂ ਨੇ,
ਤੇਰੇ ਪਿੱਛੇ?
ਆ ਗਿੱਲਾ ਟੱਪਿਆ।
ਹਾਂ।
ਸ- ਮੈਂ ਰਾਤ ਨੂੰ ਡੀਪਰ ਮਾਰੇ ਗਿਆਰਾਂ ਬਾਰਾਂ ਵਜੇ, ਉਹ ਸਾਲਿਆਂ ਨੇ ਨਾ ਰਾਹ ਮੈਂ ਪੂਰੀ ਪੂਰੀ ਗੱਡੀ ਕੱਢ ਸੀ, ਮੈਂ ਡੀਪਰ ਮਾਰੇ, ਗੱਡੀ ਕੱਢ ਲਈ।
ਹਾਂ
ਮੈਂ ਗੱਡੀ ਪੈਟਰੋਲ ਤੇ ਕਰੀ ਸੀਐਨਜੀ ਤੋਂ, ਮੈਂ ਕਹਿੰਦਾ ਗੱਡੀ ਤਾਂ ਫਾਇ ਵੜਦੀ ਜਾਵੇ, ਉਹਨਾਂ ਨੇ ਜ਼ੋਰ ਲਾ ਲਿਆ ਪੂਰਾ।
ਅੱਛਾ। ਹਾਂ ਹੂੰ ਕਿੱਥੇ ਤੱਕ ਤੇਰੇ ਪਿੱਛੇ ਆਏ ਹੋ?
ਉਹ ਆਏ ਆਪਣਾ ਸਰੀ ਤੱਕ, ਮੈਂ ਤਾਂ ਯੂ ਟਰਨ ਮਾਰ ਲਿਆ ਨਾਲ ਹੀ।
ਅੱਛਾ।
ਸਰੀ ਤੱਕ ਆਏ, ਫਿਰ ਬ੍ਰੇਕਾਂ ਮਾਰਦੇ ਫਿਰਨ, ਗੱਡੀ ਨਹੀਂ ਰੁਕੀ।
ਹਾਂ
ਆਪਾਂ ਯੂ ਟਰਨ ਲਾ ਕੇ ਆਪਾਂ ਵਾਪਸ ਲੰਘ ਗਏ। ਸਵਾਰੀ ਚੱਕਣੀ ਸੀ ਮੈਂ ਤਾਂ।
ਅੱਛਾ, ਐ ਜੇ ਬੰਦੇ ਟੱਕਦਾ ਫੋਨ ਮਾਰੀਦਾ ਹੁੰਦਾ, ਚੱਕ ਦਿਆਂਗੇ ਫੱਟੇ ਉਡਾ ਦਿਆਂਗੇ ਤੋਤੇ।
ਸਰੀ ਡੇਹਲੋਂ ਤੱਕ ਤਾਂ ਜਦੋਂ ਮਰਜ਼ੀ ਫੋਨ ਮਾਰ,
ਉਹ ਮੈਂ ਉਹ ਮੈਂ ਤਾਂ ਨਾ ਸਰੀ ਤੋਂ ਮੋੜ ਮੋੜ ਕੇ ਸਵਾਰੀ ਚੱਕਣੀ ਸੀ।
ਨਹੀਂ, ਡੇਹਲੋਂ ਤੱਕ ਮਾਰ ਸਕਦਾ, ਸਰੀ ਸਰੂ ਨਹੀਂ, ਡੇਹਲੋਂ ਤੱਕ ਜਾਂ ਮਰਜ਼ੀ ਫੋਨ ਮਾਰ ਦੇ।
ਅੱਛਾ।
ਡੇਹਲੋਂ ਤੱਕ ਹੀ ਹੈ ਨਾ।
ਉੱਥੇ ਤੱਕ ਰੇਂਜ, ਉਤੋਂ ਕੇ ਰੇਂਜ ਖਤਮ ਹੋ ਜਾਂਦੀ ਆ।
ਹਾਂ, ਉਦੋਂ ਗਾਹਾਂ ਫਿਰ, ਉਦੋਂ ਗਾਹਾਂ ਫਿਰ ਇਕੱਲਾ ਹੀ ਚੱਲੀ, ਜਾਣੀ ਉਦੋਂ ਪਿੱਛੇ ਪਿੱਛੇ ਤੇਰੇ ਨਾਲ ਕੁੱਟ ਖਾ ਸਕਦੇ ਆਂ।
ਅੱਗੇ ਆਪਾਂ ਨੂੰ।
ਉਹ ਯਾਰ ਕੰਘੀ ਕਿੱਥੇ ਸੜਤੀ ਤੂੰ?
ਉਹ ਯਾਰ ਮੈਂ ਨਹੀਂ ਕਿਤੇ ਸਿੱਟੀ,
ਤੂੰ ਨਾ
ਦੇਖ, ਲੜ ਲੜ
ਤੈਨੂੰ
ਧਿਆਨ ਦੇ, ਤੂੰ
ਪੈਣਾ, ਲੜ ਪੈਣਾ, ਲੜ ਪੈਣਾ।
ਤੈਨੂੰ ਫੜਾਈ ਸੀਗੀ, ਤੈਨੂੰ ਫੜਾਈ ਸੀਗੀ।
ਅੱਗੇ ਦੇ, ਤੂੰ ਅੱਗੇ ਦੇ। ਆਹ ਲੱਭ ਗਈ।
ਇਹ ਐ ਇਹ ਐ ਇਹ ਐ
ਚੱਕ
ਕਰ ਲਾਂਗੇ ਹੁਣ।
ਆ ਲੈ, ਪੰਜ ਵਜੇ ਦਾ ਅਲਾਰਮ ਚੱਲ ਪਿਆ ਮੇਰਾ।
ਪੰਜ ਵੱਜ ਗਏ। ਵਾਹਿਗੁਰੂ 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 ਵਾਹਿਗੁਰੂ। ਪੰਜ ਵੱਜ ਗਏ, ਅੰਮ੍ਰਿਤਸਰੋਂ ਤੁਰ ਪਏ, ਸੱਤ ਸਾਢੇ ਸੱਤ ਵਜੇ ਨੂੰ ਪਿੰਡ।
ਸੱਤ ਮਿੰਟ।
ਹੁਣ ਨੀਨੀ ਕਰੀ ਜਾਊਗੀ, ਨੀਨੀ ਕਰਕੇ ਦੋ ਘੰਟੇ ਆਰਾਮ ਕਰਿਆ ਜਾਊਗਾ।
ਆ ਭਰਾ ਜੀ ਆਪਣੇ ਬਲੌਗ ਬਣਾ ਰਹੇ ਆ।
ਹਾਂ, ਅਸੀਂ ਕੁਝ
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਲਾਈਟ ਕਿਹੜੀ ਆਉਂਦੀ
ਨਹੀਂ ਕਹਿਣਾ ਚਾਹੁੰਦੇ। ਤੁਸੀਂ ਬਾਲ ਬਾਲ ਬੂਲ ਸੈੱਟ ਕਰਕੇ ਹੁਣ ਇੱਧਰ ਮੂੰਹ ਕਰਕੇ ਕਹਿੰਦੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੈ
ਆ ਗਏ ਭਾਈ ਆਪਦੇ ਸ਼ਹਿਰ 'ਚ, ਘੰਟਾ ਘਰ ਪਹੁੰਚਣ ਵਾਲੇ ਹੋ ਗਏ।
ਲੈ ਚੱਕ ਨਾ ਵੀਰ ਮਣੀ ਨੂੰ।
ਨਾਲ ਆ ਮੀਂਹ ਆ ਗਿਆ ਸਾਡੇ, ਥੋੜਾ ਜਿਹਾ ਪਿਆ ਹੋਇਆ ਮੀਂਹ, ਬਾਕੀ ਹਜੇ ਪਤਾ ਨਹੀਂ ਕਹਾਂ ਹੋਰ ਦਿਨੇ ਕਿੰਨਾ ਕੁ ਪੈਂਦਾ।
ਆ
ਬੱਦਲ ਬੱਦਲ ਤਾਂ ਸੋਹਣਾ ਬਣਿਆ ਹੋਇਆ।
ਆ ਲਓ ਜੀ, ਅਗਲਾ ਕਹਿੰਦਾ ਰਾਸ਼ਾ ਬਾਹਰੋਂ ਵਾਰੀ ਮੱਥਾ ਟੇਕ ਕੇ ਤੁਰ ਪੈਂਦਾ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਉਹ ਅਸੀਂ ਸਾਰਾ ਟੱਬਰ ਆਏ ਹੋਏ ਸੀਗੇ ਨਾ, ਬਾਹਰੋਂ ਟੇਕ ਕੇ ਬਾਹਰ ਹੀ।
ਹਾਂ,
ਹਾਂ, ਰਾਤ ਵਾਲਾ ਸੀ ਉਦੋਂ।
ਤੂੰ ਇਹ ਦੇਖ ਲੈ, ਇਹ ਤੁਸੀਂ ਜਦੋਂ ਉੱਧਰੋਂ ਗਏ, ਅਸੀਂ ਉੱਥੇ ਜਿੱਥੇ ਆਪਾਂ ਕੱਪੜੇ ਨਹੀਂ ਜਮਾ ਕਰਾਏ ਗੱਠੜੀ ਘਰ, ਉਹਦੇ ਬਿਲਕੁਲ ਚੋ ਬਣਿਆ ਹੋਇਆ ਥੋੜਾ ਜਿਹਾ, ਉੱਥੇ ਬਹਿ ਕੇ ਅਸੀਂ ਪਾਠ ਕਰਿਆ।
ਹਾਂ ਆਹੋ। ਹਾਂ
ਪਾਠ ਕਰਕੇ ਜਪਜੀ ਸਾਹਿਬ ਦਾ, ਫਿਰ ਅਸੀਂ ਉਸ ਤੋਂ ਬਾਅਦ ਬਾਬਾ ਕਹਿੰਦਾ ਬਈ ਆ ਜਾਓ, ਆਹ ਦਰੀਆਂ ਇਕੱਠੀਆਂ ਕਰ ਦੋ।
ਹਾਂ ਹਾਂ,
ਉਹ ਦਰੀਆਂ
ਤੁਰੇ ਜਾਂਦੇ ਦੇਖ ਲੈ, ਪਿੱਛੋਂ ਆਵਾਜ਼ ਮਾਰੀ ਉਹਨੇ ਸੋਨੀ ਵੀਰੇ ਨੂੰ, ਬਈ ਚਾਹ ਪੀਣ ਚੱਲੇ ਸੀਗੇ।
ਆਹੀ ਹੁੰਦਾ ਜਿਹਦੀ ਸੇਵਾ ਵੀਰੇ, ਜਿੱਥੋਂ ਲੈਣੀ ਆ ਸੇਵਾ। ਹਾਂ
ਇਹ ਵੀਰਾ ਕਹਿੰਦਾ, ਸੋਨੀ ਵੀਰਾ ਕਹਿੰਦਾ ਚੱਲ ਵੀ ਚਾਹ ਪੀਣ ਚੱਲਦੇ ਆ।
ਹਾਂ
ਇਹ ਚਾਹ ਜਾਂਦੇ ਵੀ ਇਹਨੂੰ ਪਿੱਛੋਂ ਆਵਾਜ਼ ਮਾਰੀ ਉਹਨੇ ਬਾਬੇ ਨੇ, ਕਹਿੰਦਾ ਕਾਕਾ ਗੱਲ ਸੁਣ, ਕਹਿੰਦਾ
ਹਾਂ ਹਾਂ
ਕਹਿੰਦਾ ਕਹਿੰਦਾ ਸੇਵਾ ਕਰੋ, ਮੈਟ ਇਕੱਠੇ ਕਰਾ ਦੋ।
ਕਹਿੰਦਾ ਆਜੋ ਸੇਵਾ ਕਰੋ ਕਹਿੰਦਾ।
ਹਾਂ।
ਦੋ ਮੈਟ ਇਕੱਠੇ ਕਰਾਏ, ਕਹਿੰਦਾ ਦੋ ਕਿਉਂ ਕਰਾ ਦੋ। ਉਸ ਤੋਂ ਬਾਅਦ ਕਹਿੰਦਾ ਬਾਲਟੀਆਂ ਪਈਆਂ ਨੇ,
ਘੰਟਾ ਘਰ ਲੰਘ ਗਏ ਆਪਾਂ, ਲੰਘ ਗਿਆ ਨਾ।
ਘੰਟਾ ਕਰਤਾ ਲੰਘ ਗਏ। ਤੇ ਉਹ ਮੁੜ ਕੇ ਬਾਲਟੀਆਂ ਡਬਲ ਡਬਲ ਚੱਕ ਕੇ ਨਾ, ਮੈਂ ਕਹਿੰਦਾ ਬਾਬੇ ਦਾ ਸਾਰਾ ਸਰੀਰ ਖੋਲ ਬਾਹਰ ਜਾਂਦਾ।
ਹਾਂ
ਵੀਰੇ ਉਹਨਾਂ ਨੇ ਸਪੈਸ਼ਲ ਜਿਹੜੇ ਇੱਧਰ ਬਾਥਰੂਮ ਬਣਾਏ ਨੇ ਨਾ, ਉਹ ਕਹਿੰਦੇ ਜਦੋਂ ਤੁਸੀਂ ਬਾਹਰੋਂ ਆਉਨੇ ਹੋ ਨਾ, ਸਾਬਣ ਆਪਦਾ ਲੈ ਕੇ ਆਓ, ਉੱਥੇ ਟੂਟੀਆਂ ਤੇ ਨਹਾ ਕੇ ਫੇਰ ਇਸ਼ਨਾਨ ਕਰੋ ਉਹਦੇ
ਹਾਂ ਹਾਂ ਆ ਉਹ ਤਾਂ ਹੀ ਦੇਖਿਆ ਵਾ
ਹਾਂ,
ਸੁੱਚੇ ਹੋ ਕੇ।
ਮਹਿਰ ਪੰਮੇ ਨੇ, ਅੰਦਰ
ਘਰੋਂ ਨਹਾ ਕੇ ਗਏ ਸੀ ਉਹ ਤਾਂ।
ਉਹ ਨਾ
ਸਾਬਣ ਨਾਲ ਲੋਕ ਨਹਾਉਂਦੇ ਸੀਗੇ।
ਹਾਂ ਹਾਂ,
ਅੱਗੇ ਨਾ ਲੋਕੀ ਕੀ ਕਰਦੇ ਸੀ, ਜਵਾਕਾਂ ਨੂੰ ਨਵਾ ਦਿੰਦੇ ਸੀ।
ਹੂੰ ਹਾਂ,
ਉਹ ਕਹਿੰਦੇ ਜਵਾਕ ਕਰ ਦਿੰਦਾ ਵਿੱਚ ਬਾਥਰੂਮ, ਨਿਆਣਾ ਕਰ ਦਿੰਦਾ ਵਿੱਚ ਬਾਥਰੂਮ।
ਜਵਾਕ ਨਿਆਣਾ ਨਹੀਂ ਪਤਾ ਹੁੰਦਾ, ਕਰ ਦਿੰਦਾ। ਹਾਂ
ਉਹਨੂੰ ਤੁਸੀਂ ਜਿਹੜੇ ਜਿੱਥੇ ਉਹਨੇ ਜਾਲੀ ਨਹੀਂ ਲਾਈ ਵੀ, ਕਹਿੰਦੇ ਇਹਨੂੰ ਉੱਥੇ ਬਿਠਾ ਕੇ ਉੱਥੇ ਇਸ਼ਨਾਨ ਕਰਾਓ ਇਹਨੂੰ।
ਹਾਂ ਹਾਂ, ਨਹੀਂ ਵਧੀਆ, ਬਹੁਤ ਵਧੀਆ ਗੱਲ ਹੈ।
ਹਾਂ, ਉਹ ਕਹਿੰਦਾ ਵੀ ਬਾਥਰੂਮ ਵਿੱਚ ਨਹੀਂ ਜਾਓ ਸਰੋਵਰ 'ਚ।
ਹਾਂ, ਨਹੀਂ ਉਹ ਬੱਚਾ ਕਰ ਦਿੰਦਾ, ਬੱਚੇ ਨੂੰ ਕਿਹੜਾ ਹੁਣ ਪਤਾ ਇਹ ਚੀਜ਼ ਦਾ ਯਾਰ।
ਇਹ ਬਹੁਤ ਵਧੀਆ ਚੀਜ਼ ਕਰੀ ਆ। ਹਾਂ, ਬੱਚੇ ਨੂੰ ਕੀ ਪਤਾ। ਉਹ ਉਹਨਾਂ ਨੇ ਉਹੀ ਕਿਹਾ, ਕਹਿੰਦੇ ਬੱਚੇ ਨੂੰ ਤੁਸੀਂ ਉਹ ਜਾਲੀ ਦੇ ਕੋਲ ਬਿਠਾ ਕੇ ਫਿਰ ਇਸ਼ਨਾਨ ਕਰਾਓ ਇਹਨੂੰ।
ਹਾਂ ਹਾਂ, ਨਹੀਂ ਵਧੀਆ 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 ਭਾਈ ਵਧੀਆ।
ਪਰ ਇਹ ਆ, ਉਹ ਚੱਲ ਇਹ ਤਾਂ ਹੱਲਾਸ਼ੇਰੀ ਮੈਨੂੰ ਲੱਗਦਾ ਨਹੀਂ ਸੀ ਇਹਨੇ ਅੱਜ ਉਹਦਾ ਹੱਲਾਸ਼ੇਰੀ ਨਾਲ ਇੱਕ ਦੂਜੇ ਦੇ ਆਸਰੇ ਨਾਲ ਨਿਕਲ ਗਏ, ਪਰ ਦਰਸ਼ਨ ਇੰਨੇ ਵਧੀਆ ਹੋਏ ਨਾ।
ਹਾਂ, ਵਾਹਿਗੁਰੂ ਸਤਿਨਾਮ ਸੁੱਖ ਪਾਤਸ਼ਾਹ ਭਲਾ ਕਰੀ ਬਾਬਾ ਦੁੱਖ ਨਿਵਾਰਨ ਸਾਹਿਬ। ਹਾਂ ਬਾਈ, ਮੈਂ ਕਹਿੰਦਾ ਜਿਹੜੀ ਜਗ੍ਹਾ ਅੱਜ ਤੱਕ ਕਿੰਨੀ ਵਾਰੀ ਜਾਇਆ ਦਰਬਾਰ ਸਾਹਿਬ, ਮੈਂ ਜਿਹੜੀ ਜਿਹੜੀ ਜਗ੍ਹਾ ਪੰਮਾ ਮੱਥਾ ਟਿਕਾ ਲਿਆ ਨਾ, ਉਹ ਜਗ੍ਹਾ ਅੱਜ ਤੱਕ ਗਏ ਹੀ ਨਹੀਂ ਸੀ ਕਦੇ ਬਾਈ। ਨਾ ਪਤ ਨੌਲੇਜ ਵੀ ਹੈ ਨਹੀਂ ਸੀ, ਮੈਂ ਤੁਹਾਨੂੰ ਕਹਾ ਨਾ ਵੀ ਕਿਹੜਾ ਗੁਰਦੁਆਰਾ ਸਾਹਿਬ ਕਿਹੜੀ ਜਗ੍ਹਾ ਕਿਹਦੀ ਬਣੀ, ਕਿਹੜੀ ਕਿਹਦੀ ਬਣੀ ਆ।
ਉਹ ਭਾਈ ਇਹ ਬਿਲਕੁਲ
ਇਹ ਸਾਰੀ ਪੰਮੇ ਦੀ
ਇਹ ਤੁਸੀਂ
ਕਈ ਵਾਰੀ ਐ ਹੋ ਜਾਂਦਾ ਵੀਰੇ, ਆਪਾਂ ਜਾਂਦੇ ਰਹਿੰਦੇ ਆ, ਸਾਰੇ ਜਾਂਦੇ ਨੇ, ਆਪਾਂ ਇੱਕ ਜਗ੍ਹਾ ਹੀ ਮੱਥਾ ਟੇਕ ਕੇ ਮੁੜਦੇ ਰਹਿੰਦੇ ਆ।
ਮਿਹਰਬਾਨੀ ਆ, ਇਹ ਪੰਮੇ ਨੇ ਮੱਥੇ ਟਿਕਾਏ ਨੇ ਬਾਈ। ਹੂੰ,
ਜਿਵੇਂ ਹੁਣ ਗੁਰੂ ਗ੍ਰੰਥ ਸਾਹਿਬ ਜਿੱਥੇ ਪਏ ਨੇ, ਆਪਾਂ ਉੱਥੇ ਟੇਕ ਕੇ ਮੱਥਾ ਆਉਂਦੇ ਰਹਿੰਦੇ ਆ। ਉਹ ਆਪਾਂ ਨੂੰ ਐ ਨਹੀਂ ਪਤਾ, ਨਾਲ ਦੇ ਬੰਦਾ ਜਿਹੜਾ ਗਿਆ ਹੁੰਦਾ ਉਹਨੂੰ ਅਲੱਗ ਚੀਜ਼ ਪਤਾ ਹੁੰਦਾ ਵੀ ਇੱਥੇ ਹੀ ਮੱਥਾ ਟੇਕਣਾ ਹੈ ਨਾ।
ਸਹੀ ਗੱਲ ਆ ਯਾਰ। ਦਰਬਾਰ ਸਾਹਿਬ ਦੇ ਉੱਪਰ ਜਿੱਥੇ ਆਪਾਂ ਮੇਨ ਮੱਥਾ ਅੱਜ ਤੱਕ ਨਹੀਂ ਕਦੇ ਗਏ ਉੱਥੇ,
ਉੱਥੇ ਨਹੀਂ। ਹਾਂ, ਮੈਂ ਸਾਰਿਆਂ ਨਾਲ ਕਦੇ ਨਹੀਂ ਗਏ।
ਹੂੰ।
ਆ ਪਹਿਲੀ ਵਾਰੀ ਪੰਮੇ ਨੇ ਦੱਸਿਆ, ਪਹਿਲੀ ਵਾਰ ਜਿਹੜਾ ਉੱਪਰ ਦੋ ਦੂਜੀ ਜਾਂ
ਐ ਸਿਗਰਟ
ਨਹੀਂ, ਅੱਜ ਅਸੀਂ ਆਪ ਹੀ ਚਲੇ ਗਏ ਸੀਗੇ।
ਤੀਜੀ ਮੰਜ਼ਿਲ ਤੇ ਗਏ ਆ।
ਨਹੀਂ, ਉੱਥੇ ਤਾਂ ਹਰ ਵਾਰੀ ਹੁੰਦਾ ਹੀ ਆ।
ਅਸੀਂ ਨਹੀਂ ਕਦੇ ਅੱਜ ਤੱਕ ਗਏ ਨਹੀਂ ਬਈ, ਅੱਜ ਤੱਕ ਕਦੇ ਨਹੀਂ ਗਏ
ਨਹੀਂ, ਅੱਜ ਉਹੀ ਆਪ ਹੀ ਚਲੇ ਗਏ।
ਨਹੀਂ, ਤੁਸੀਂ ਅੱਗੇ ਗਏ ਨਹੀਂ?
ਨਾ, ਪਤਾ ਹੀ ਨਹੀਂ ਸੀ ਉੱਪਰ ਵੀ ਹੈਗਾ, ਪਤਾ ਹੀ ਨਹੀਂ ਸੀ ਬਾਈ, ਥੱਲੇ ਹੀ ਟੇਕ ਕੇ ਆ ਜਾਂਦੇ ਸੀ।
ਅੱਛਾ ਅੱਛਾ, ਥੱਲੇ ਟੇਕ ਕੇ ਲੰਘੇ ਜਾਂਦੇ ਸੀ।
ਘੰਟਾ ਹੋ ਗਿਆ ਆਪਾਂ ਨੂੰ ਪਿੰਡ ਆਇਆ ਨੂੰ। ਪਹਿਲਾਂ ਆਪਣੇ ਪਿੰਡ ਕਣੀ ਨਹੀਂ ਸੀਗੀ, ਸ਼ਹਿਰ 'ਚ ਇੰਨਾ ਗੱਡ ਕੇ ਮੀਂਹ ਪਿਆ ਸੀ, ਦੇਖਿਆ ਜੀ ਤੁਸੀਂ ਪਹਿਲਾਂ ਵੀਡੀਓ 'ਚ। ਆ ਪਿੰਡ ਹੁਣ ਆਈਆਂ ਨੇ ਕਣੀਆਂ ਜਿਹੀਆਂ ਮਾੜੀਆਂ ਜਿਹੀਆਂ। ਦੇਖਦੇ ਕਿੰਨਾ ਕੁ ਪੈਂਦਾ ਮੀਂਹ ਦੀ ਤਾਂ ਲੋੜ ਹੀ ਆ ਇਹਨਾਂ ਦੇ ਵਿੱਚ, ਮਾੜੀ ਮੋਟੀ ਪੱਤਾ ਪੁੱਤਾ ਲਵੇੜ ਜੇ ਪਈ ਹੁੰਦੀ ਆ, ਸਭ ਝੜ ਝੁੜ ਜਾਂਦੀ ਆ। ਹੁਣ ਪੂਰੀ ਸਪੀਡ ਨਾਲ ਮੀਂਹ ਪੈਣ ਲੱਗਿਆ ਫੇਰ। ਕੱਲ ਵੀ ਇੰਨੀ ਸਪੀਡ ਨਾਲ ਹੀ ਪਿਆ ਸੀ, ਅੱਜ ਜਾਣੀ ਤੜਕੇ ਹੀ ਆ ਗਿਆ, ਕੱਲ ਦੁਪਹਿਰਿਓਂ ਬਾਅਦ ਸੀ। ਵੀ ਸੱਜਣੋ, ਸਵੇਰੇ ਤੁਹਾਨੂੰ ਪਤਾ ਹੀ ਅੱਜ ਪਹਿਲਾਂ ਗਏ ਹੋਏ ਸੀ ਦਰਬਾਰ ਸਾਹਿਬ ਨੂੰ, ਉੱਥੋਂ ਆ ਕੇ ਫਿਰ ਰਿਓ ਪਾਉਣਾ ਸੀ। ਸ਼ਿਵ ਜੀ ਲਾਇਆ ਸਵੇਰ ਦਾ ਰਿਓ ਪਾਉਣ, ਉਧਰ ਪਾ ਜਾਂਦਾ ਤਿੰਨ ਕਿੱਲਿਆਂ ਨੂੰ, ਹੁਣ ਇੱਧਰ ਪਾਉਣਾ ਸੀ। ਹੁਣ ਆਪਾਂ ਸਮਝ ਲਓ ਵੀ ਆਹ ਤਾਂ ਛੱਬੀ ਆ, ਇਹ ਛੱਬੀ ਝੋਨੇ ਨੂੰ ਆਪਾਂ ਪਾਉਣ ਲੱਗੇ ਆ ਤੀਜਾ ਰਿਓ, ਮਤਲਬ ਕਿ ਤੀਜਾ ਥੈਲਾ। ਪਹਿਲਾਂ ਆਪਾਂ ਦੋ ਵਾਰੀ ਇੱਕ ਇੱਕ ਥੈਲਾ ਪਾਇਆ ਸੀ, ਮੰਨ ਲਓ ਡੇਢ ਡੇਢ ਕਿੱਲੇ ਨੂੰ, ਤੇ ਹੁਣ ਪੂਰੀ ਡੋਜ਼ ਪਾਉਣੀ ਆਪਾਂ। ਹੁਣ ਮੰਨ ਲਓ ਵੀ ਡੇਢ ਪੌਣੇ ਦੋ ਥੈਲੇ ਪਾ ਦੇਣੇ ਆ ਅੱਠਾਂ ਵਿੱਘਿਆਂ ਨੂੰ, ਤੇ ਉਸ ਹਿਸਾਬ ਨਾਲ ਪਹਿਲਾਂ ਘੱਟ ਪਾਉਂਦੇ ਸੀ, ਇਸ ਤੋਂ ਬਾਅਦ ਇੱਕ ਹਲਕਾ ਜਿਹਾ ਰਿਓ ਹੋਰ ਪਾਵਾਂਗੇ। ਬਾਕੀ ਆ ਮੂਹਰੇ ਮੂਹਰੇ ਛਾਂ ਕਰਕੇ ਦੇਖੋ, ਬੂਝਾ ਘੱਟ ਮਰਿਆ, ਕੱਦ ਕਿੰਨਾ ਕਰਿਆ ਮੋਟੇ ਮੋਟੇ ਇੱਥੇ। ਇੱਧਰ ਅਸਲੀ ਫੋਟ ਪਤਾ ਲੱਗਦੀ ਹੈ।
ਮੈਂ ਇੱਕ ਕਿਆਰਾ ਰਹਿ ਗਿਆ, ਲੈ ਲਿਆ ਸ਼ਿਵ ਜੀ ਨੇ ਕੰਮ ਨੇੜੇ, ਕਹਿੰਦਾ ਉਧਰ ਵੀ ਅੱਜ ਹੀ ਪਾ ਦੇਣਾ। ਮੈਂ ਕਿਹਾ ਪਾ ਦੇ ਭਾਈ, ਲਿਆ ਦਿੰਨੇ ਚੱਕ ਕੇ ਥੈਲੇ ਦੇ ਨੂੰ। ਉਹ ਵੀ ਜਹਾਜ਼ ਅੱਜ ਫੇਰ ਚੜ ਗਏ, ਸਵੇਰ ਵਾਲਾ ਮੀਂਹ ਪਵਾਤਾ ਇਹਨਾਂ ਨੇ, ਹੁਣ ਇਹ ਦੁਬਾਰਾ ਫੇਰ ਭਾਲਦੇ ਆ। ਆ ਪੂਰੇ ਹੈਲੀਕਾਪਟਰ ਹੀ ਹੈਲੀਕਾਪਟਰ ਫਿਰਦੇ ਆ ਇਸ ਆਲੇ ਦੁਆਲੇ। ਅੱਜ ਲੱਗਿਆ ਪੰਦਰਾਂ ਸੌ ਨੌ ਦੇ ਵਿੱਚ ਯੂਰੀਆ ਤੇ ਜਿੰਕ ਰਲਾ ਕੇ ਪਾਉਣ। ਜਿੰਕ ਕਿੱਲੇ ਦੀ ਪਾਉਣੀ ਆ ਅੱਠ ਕਿਲੋ, ਯੂਰੀਆ ਇੱਕ ਥੈਲਾ, ਮੰਨ ਲਓ ਸਾਢੇ ਕੁ ਪੰਜ ਵਿੱਘੇ ਥਾਂ ਹੋਊਗਾ ਇਹ ਅੰਦਾਜ਼ਾ। ਜਿਹੜੇ ਆਹ ਦੋ ਕਿਆਰੇ ਆ, ਉਹ ਤਾਂ ਪੰਦਰਾਂ ਸੌ ਨੌ ਪਰੇ ਵੀ ਲੱਗੀ ਹੋਈ ਆ, ਉਹਦੀ ਖਾਤਰ ਲੱਗ ਲਿਆਂਦਾ ਹੈ। ਯਾਨੀ ਇੱਧਰ ਸਾਢੇ ਪੰਜ ਵਿੱਘਿਆਂ 'ਚ ਇੱਕ ਥੈਲਾ ਪੰਤਾਲੀ ਕਿਲੋ ਦਾ ਤੇ ਅੱਠ ਕੁ ਕਿਲੋ, ਸਾਢੇ ਅੱਠ ਕਿਲੋ ਅੰਦਾਜ਼ਾ ਵੀ ਇੱਥੇ ਇੱਕ ਜਿੰਕ ਪਾਵਾਂਗੇ ਕਿੱਲੇ ਦੀ। ਕਿਲੋ ਕੁ ਰੱਖ ਲਈ ਬਸ ਅੰਦਾਜ਼ੇ ਨਾਲ, ਕਿਲੋ ਸਵਾ ਕਿਲੋ, ਬਾਕੀ ਪਾ ਦੇ। ਇਹ ਸਿਆਣੇ ਬਜ਼ੁਰਗ ਕਹਿੰਦੇ ਨੇ, ਕਹਿੰਦੇ ਜੇ ਮੀਂਹ ਪੂਰਾ ਗੱਡ ਕੇ ਪੈ ਜਾਵੇ ਤੇ ਜਾਂ ਫਿਰ ਝੋਨੇ 'ਚ ਪਾਣੀ ਪੂਰਾ ਠੋਕਮਾ ਖੜਾ ਹੋਵੇ ਜਿਹਦੇ ਐ ਡੱਡੂ ਬੋਲਣ ਲਾਏ ਪਏ ਨੇ, ਉਹ ਗੱਲ ਆ। ਜਿਹੜੇ ਬੰਦੇ ਬਾਹਰਲੀਆਂ ਕੰਟਰੀਆਂ 'ਚ ਬੈਠੇ ਨੇ, ਉਹ ਇਹ ਚੀਜ਼ਾਂ ਦੀਆਂ ਆਵਾਜ਼ਾਂ ਸੁਣਨ ਨੂੰ ਤਰਸਦੇ ਨੇ, ਕਿਉਂ ਪੰਜਾਬ 'ਚੋਂ ਨਿਕਲ ਕੇ ਇਹ ਚੀਜ਼ਾਂ ਨਹੀਂ ਬਾਹਰ ਕਿਤੇ ਮਿਲਦੀਆਂ। ਹੁਣ ਤਾਂ ਹਜੇ ਬਹੁਤ ਘੱਟ ਆ, ਹੋਰ ਘੰਟੇ ਦੋ ਘੰਟੇ ਨੂੰ ਟਿਕੀ ਰਾਤ ਬਹੁਤ ਡੱਡੂ ਬੋਲਦੇ ਆ। ਸੁਣੋ ਡੱਡੂ ਬੋਲਦਿਆਂ ਦੀ ਆਵਾਜ਼, ਕਿੰਨਾ ਜ਼ੋਰ ਲਾ ਕੇ ਬੋਲਦੇ ਹੋਣਗੇ।